ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 6-7 ਦਿਨਾਂ ਦੀ ਕਰਾਂਗੇ, ਯਾਨੀ ਕਿ 19-20 ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ ਤੇ ਇੱਕ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਤੇ ਇਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਸਿੱਧਾ, ਤੇ ਇਸ ਵੇਲੇ ਲਗਭਗ ਸਵੇਰ ਦੇ 9:45 ਵੱਜਣ ਜਾ ਰਹੀ ਹੈ ਔਰ 12 ਮਾਰਚ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਕਿ ਹਲਕੀ ਟੁੱਟਵੀਂ ਜਿਹੀ ਬੱਦਲਵਾਈ ਉੱਪਰ ਦੀ ਗੁਜ਼ਰ ਰਹੀ ਹੈ। ਪੰਜਾਬ ਹਰਿਆਣਾ ਦੇ ਵਿੱਚ ਅੱਜ ਬੱਦਲਵਾਈ ਰਾਜਸਥਾਨ ਦੇ ਉੱਪਰ ਦੀ ਜਿਹੜੀ ਹੈ ਲੰਘਦੀ ਰਹਿਣੀ ਹੈ। ਹਲਕੇ ਟੁੱਟਵੇਂ ਜਿਹੇ ਬੱਦਲ ਨੇ। ਹਾਲਾਂਕਿ ਬੀਤੇ 24 ਘੰਟਿਆਂ ਦੇ ਦਰਮਿਆਨ ਜਿਹੜੀ ਸੰਘਣੀ ਬੱਦਲਵਾਈ ਗੁਜ਼ਰ ਰਹੀ ਸੀ, ਉਸ ਤੋਂ ਕਿਤੇ ਘੱਟ ਅੱਜ ਇਹ ਬੱਦਲਵਾਈ ਉੱਪਰ ਦੀ ਲੰਘਦੀ ਵੇਖੀ ਜਾਏਗੀ। ਬਾਕੀ ਧੁੱਪ ਅੱਜ ਸਵੇਰ ਤੋਂ ਲੱਗ ਰਹੀ ਹੈ ਬਹੁਤੇ ਖੇਤਰਾਂ ਦੇ ਵਿੱਚ ਤੇ ਅੱਜ ਧੁੱਪ ਲੱਗਣ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਸੋ ਅੱਜ 12 ਤਰੀਕ ਹੈ ਜੀ। 13 ਤਰੀਕ ਤੋਂ ਇੱਕ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਪੰਜਾਬ, ਹਰਿਆਣਾ, ਰਾਜਸਥਾਨ, ਪਾਕਿਸਤਾਨ ਦੇ ਬਹੁਤੇ ਖੇਤਰਾਂ ਦੇ ਵਿੱਚ, ਜੰਮੂ ਕਸ਼ਮੀਰ, ਹਿਮਾਚਲ ਪਲੱਸ ਹਰਿਆਣਾ ਔਰ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ। ਸੋ ਇਹ ਸਿਸਟਮ ਆਉਂਦੇ 72 ਘੰਟਿਆਂ ਦੇ ਦਰਮਿਆਨ ਮੀਂਹਾਂ ਦੇ ਸੈੱਲ ਬਣਾਏਗਾ ਔਰ ਹਲਕੇ ਕਿਤੇ ਕਿਤੇ ਤੇਜ਼ ਛਰਾਟੇ ਗਰਜ ਲਿਸ਼ਕ ਦੇ ਨਾਲ ਦਰਜ ਹੋਣਗੇ, ਕਿਤੇ ਕਿਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ। ਸੋ ਇਹ ਜਿਹੜਾ ਸਿਸਟਮ ਹੈ ਜੀ, ਮੁੱਖ ਜਿਹੜੇ ਦਿਨ ਰਹਿ ਸਕਦੇ ਨੇ ਉਹ 14 ਤੇ 15 ਦਿਨ ਰਹਿਣਗੇ, 14 ਤੇ 15 ਤਰੀਕ ਰਹੇਗੀ। ਮਾਝਾ, ਦੁਆਬਾ, ਪੁਆਧ ਇਹਨਾਂ ਖੇਤਰਾਂ ਦੇ ਵਿੱਚ ਤਗੜੇ ਛਰਾਟੇ ਦੇ ਆਸਾਰ ਨੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਤੇ ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰ ਵੀ ਹੋ ਸਕਦੀ ਹੈ। ਉਹ ਖੇਤਰ ਪੰਜਾਬ ਦੇ ਵੀ ਹੋ ਸਕਦੇ ਨੇ, ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਹੋ ਸਕਦੇ ਨੇ। ਸੋ ਇਹ ਸਿਸਟਮ ਰਾਜਸਥਾਨ ਦੇ ਉੱਤਰ ਪੂਰਬੀ ਖੇਤਰ, ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ ਔਰ ਸਰਸਾ, ਫਤਿਹਾਬਾਦ, ਜੀਂਦ, ਰੋਹਤਕ, ਅੰਬਾਲਾ, ਕੁਰੂਕਸ਼ੇਤਰ, ਪਾਣੀਪਤ, ਸੋਨੀਪਤ, ਇਹਨਾਂ ਸਾਰੇ ਭਾਗਾਂ ਦੇ ਵਿੱਚ ਹਰਿਆਣੇ ਦੇ ਵੀ ਇਹ ਛਰਾਟੇ ਲਵਾਏਗਾ। ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ, ਕਿਤੇ ਕਿਤੇ ਹਲਕੇ ਤੇ ਕਿਤੇ ਤੇਜ਼ ਛਰਾਟੇ ਲੱਗਣਗੇ। ਸੋ 13 ਦੀ ਸ਼ਾਮ ਤੋਂ ਦੱਖਣ ਪੂਰਬ ਦੀਆਂ ਹਵਾਵਾਂ ਵਾਪਸੀ ਕਰ ਸਕਦੀਆਂ ਨੇ। ਅੱਜ ਉੱਤਰ ਪੱਛਮ ਦੀਆਂ ਹਵਾਵਾਂ ਹਲਕੇ ਤੋਂ ਲੈ ਕੇ ਦਰਮਿਆਨੀ ਰਫ਼ਤਾਰ ਤੇ ਚੱਲਣ ਦੀ ਉਮੀਦ ਹੈ। ਆਉਂਦੇ 24 ਘੰਟਿਆਂ ਦੇ ਵਿੱਚ ਹਵਾ ਜਿਹੜੀ ਆ ਪਲਟਾ ਖਾਏਗੀ ਤੇ ਦੱਖਣ ਪੂਰਬ ਦੀ ਹਵਾ ਜਿਹੜੀ ਆ ਵਾਪਸੀ ਕਰ ਸਕਦੀ ਹੈ। ਇਸ ਤੋਂ ਬਾਅਦ ਜੀ ਆਉਂਦੇ 48 ਘੰਟਿਆਂ ਬਾਅਦ ਫਿਰ ਹਵਾਵਾਂ ਦੀ ਵਾਪਸੀ ਜਿਹੜੀ ਆ, ਦੱਖਣ ਪੂਰਬ ਦੀ ਹਵਾ ਦੀ ਵਾਪਸੀ ਹੋਏਗੀ ਤੇ ਨਾਲ ਹੀ ਫਿਰ ਇਹ ਸਿਸਟਮ ਦੀ ਸ਼ੁਰੂਆਤ ਹੋ ਜਾਏਗੀ ਤੇ 14-15 ਤਰੀਕ ਨੂੰ ਜਿਹੜੇ ਆ ਬਹੁਤੇ ਭਾਗਾਂ ਦੇ ਵਿੱਚ ਮੀਂਹ ਵੀ ਲੱਗਣ ਦੀ ਉਮੀਦ ਹੈ। ਤੇ ਬਾਕੀ ਸਾਰਾ ਕੁਝ ਡਿਪੈਂਡ ਕਰਦਾ ਜੀ ਹੀਟ ਤੇ। ਜੇਕਰ ਧੁੱਪਾਂ ਲੱਗ ਜਾਂਦੀਆਂ ਨੇ, ਅੱਜ ਧੁੱਪ ਲੱਗਣ ਦੇ ਆਸਾਰ ਨੇ, ਕੱਲ੍ਹ ਵੀ ਜੇਕਰ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ ਤੇ ਬਹੁਤੇ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਸੈੱਲ ਬਣ ਸਕਦਾ, ਜਿਹੜੇ ਕਿ ਮੀਂਹ ਜਿਹੜੇ ਆ ਦਰਜ ਕਰਵਾ ਸਕਦਾ ਹੈ। ਸੋ ਇਸ ਤੋਂ ਬਾਅਦ ਜੀ 15 ਤਰੀਕ ਦੀ ਸ਼ਾਮ ਜਾਂ ਫਿਰ ਕਹਿ ਲਈਏ 16 ਦੀ ਦੁਪਹਿਰ ਹੁੰਦੇ ਹੁੰਦੇ ਸਿਸਟਮ ਨੇ ਅੱਗੇ ਕੂਚ ਕਰ ਜਾਣਾ। ਇਸ ਤੋਂ ਬਾਅਦ 17, 18, 19, 20 ਇਹ ਜਿਹੜੇ ਦਿਨ ਹੋਣਗੇ, ਇਹ 17, 18 ਇਹ 2 ਦਿਨ ਤਾਂ ਠੰਡੇ ਰਹਿ ਸਕਦੇ ਨੇ, ਹਾਲਾਂਕਿ ਟੈਂਪਰੇਚਰ ਥੋੜ੍ਹੇ ਜਿਹੇ ਹੇਠਾਂ ਆਉਣਗੇ। ਉਸ ਤੋਂ ਬਾਅਦ ਗਰਮੀ ਦਾ ਕਹਿਰ ਫਿਰ ਤੋਂ ਵੇਖਣ ਨੂੰ ਮਿਲੇਗਾ, ਟੈਂਪਰੇਚਰ ਫਿਰ ਨੂੰ ਜਿਹੜੇ ਆ ਤਾਂਹ ਨੂੰ ਜਾਣੇ ਸ਼ੁਰੂ ਹੋ ਜਾਣਗੇ। ਸੋ ਇਹ ਜੀ 20 ਤਰੀਕ ਤੱਕ ਦੀ ਕਹਾਣੀ। ਇਸ ਤੋਂ ਅਗਲਾ ਜਿਹੜਾ ਸਿਸਟਮ ਫਿਰ ਆਉਂਦਾ ਜਾਪ ਰਿਹਾ, ਉਹ ਲੱਗੇਗਾ ਜੀ 24, 25, 26 ਜਾਂ ਫਿਰ ਕਹੀਏ ਅੱਗੇ 23, 24, 25, ਇਹਨਾਂ ਦਿਨਾਂ ਦੇ ਦਰਮਿਆਨ ਇੱਕ ਹੋਰ ਸਿਸਟਮ ਆਏਗਾ। ਹਾਲੇ ਉਹ ਹਲਕਾ ਹੈ, ਤਗੜਾ, ਇਹ ਕੋਈ ਆਪਾਂ ਕਹਿ ਨਹੀਂ ਸਕਦੇ, ਇਹ ਭਵਿੱਖ ਦੇ ਗਰਭ 'ਚ ਹੈ। ਤੇ ਬਾਕੀ ਤੁਹਾਨੂੰ ਅਪਡੇਟ ਆਉਂਦੇ ਦਿਨਾਂ ਤੱਕ ਉਹਦੀ ਵੀ ਦੇ ਦਿਆ ਕਰਾਂਗੇ। ਫਿਲਹਾਲ ਸਿਸਟਮ ਇਹ ਲੱਗਣ ਜਾ ਰਿਹਾ ਤੇ ਕੱਲ੍ਹ ਤੋਂ ਸਿਸਟਮ ਦੀ ਸ਼ੁਰੂਆਤ ਹੈ ਤੇ ਆਉਂਦੇ 3-4 ਦਿਨ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ ਮੀਂਹਾਂ ਦੇ ਨਾਲ ਕਿਤੇ ਕਿਤੇ ਗੜੇਮਾਰ ਹੋਣ ਜਾ ਰਹੀ ਹੈ ਤੇ ਬਹੁਤੇ ਭਾਗਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਜਿਹੜੇ ਆ ਪਹੁੰਚ ਕਰਨਗੇ ਜੀ। ਪਹਾੜਾਂ ਦੇ ਜਿਹੜੇ ਹੇਠਲੇ ਖੇਤਰ ਨੇ, ਉੱਥੇ ਮੀਂਹ, ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗਣਾ। ਧੰਨਵਾਦ ਜੀ, ਸ਼ੁਕਰੀਆ।